ਪਤਾ ਲੱਗਾ ਮੈਨੂੰ, ਇਨਫੋਰਮੇਸ਼ਨ ਹੋਈ, ਮੇਰੇ ਸਿਵਲ ਅਫਸਰ ਦੱਸਿਆ ਵੀ ਉੱਥੇ ਆਹ ਗੱਲ ਹੋਈ ਆ
ਨਹੀਂ ਸਰ,
ਕੀ ਗੱਲ ਹੋਈ ਸਰ? ਕੀ ਗੱਲ ਹੋਈ?
ਜਿੱਥੇ ਗ੍ਰਨੇਡ ਸੁੱਟਿਆ ਵਾ।
ਅੱਛਾ, ਤੇ ਇਹ ਹੋਇਆ ਕਲੀਅਰ ਥੋੜਾ ਇਹਨਾਂ ਗ੍ਰਨੇਡ ਹੈਗਾ?
ਕੁਛ ਨਹੀਂ ਅਜੇ।
ਸਰ, ਐ ਸਰ ਹੱਥ 'ਚ ਕੀ ਫੜ
ਦੇਖਣ ਡਿਆ ਵੀ ਕੀ ਆ।
ਥੋੜਾ।
ਕਹਿ ਕਿ ਅਫਵਾਹ ਫੈਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ। ਐਵੇਂ ਖਾਮਖਾ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ ਅਫਵਾਹ ਕਰਾ ਕੇ ਚਲਾਉਣੀ is wrong thing.
Sir, ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਸਰ, ਆਖਿਰਕਾਰ ਹੈ ਕੀ ਸੀ?
ਆਪਾਂ ਰਿਸਪੌਂਸਿਬਲੀ ਐਕਟ ਕਰੀਏ।
ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਜੀ।
ਹਾਂਜੀ, ਨਹੀਂ ਨਹੀਂ ਨਹੀਂ, ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਸੀਂ ਸਾਰੇ ਲੋਕਲ ਰਹਿੰਦੇ ਹੋ। ਚੌਕੀ ਤਾਂ ਬਹੁਤ ਦੇਰ ਦੀ ਬੰਦ ਹੈ, ਜਦੋਂ ਮੈਂ ਪਹਿਲਾਂ ਇੱਥੇ ਪੋਸਟਡ ਉਦੋਂ ਦੀ ਬੰਦ ਕੀਤੀ ਹੋਈ ਹੈ।
ਸਰ, ਜੇਕਰ ਅਸੀਂ ਗੱਲ ਕਰੀਏ ਪਹਿਲਾਂ ਚੌਂਕੀ
ਔਰ
ਸਰ, ਧਮਾਕੇ ਦੀ ਆਵਾਜ਼ ਲੋਕਾਂ
ਇੰਚਾਰਜ ਅਮਰਜੀਤ ਸਿੰਘ ਸੀ ਜੀ ਇੱਥੇ।
ਹਾਂਜੀ,
ਚੌਂਕੀ ਇੰਚਾਰਜ ਅਮਰਜੀਤ ਸਿੰਘ ਇੱਥੇ ਆਪਣੀ ਡਿਊਟੀ ਨਿਭਾ ਕੇ ਗਏ ਨੇ ਜੀ।
ਨਹੀਂ ਪਹਿਲਾਂ ਸੀਗੇ ਨਾ, ਹੁਣ ਹੁਣ ਤਾਂ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚੀਜ਼? ਸਮਾਨ ਦੇਖ ਲਓ ਜਾ ਕੇ, ਕੋਈ ਵੀ ਨਹੀਂ ਹੈਗਾ ਇੱਥੇ।
ਅੱਛਾ, ਪਹਿਲਾਂ ਵੀ ਸਰ ਗੁਮਟਾਰਾ ਸਰ ਗੁਮਟਾਰਾ ਚੌਕੀ ਦੇ ਵਿੱਚ ਬੈਰੀਕੇਡ ਫਟਣ ਦੀ ਗੱਲ ਕੀਤੀ ਸੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ
ਪਹਿਲ ਇੱਕ ਮਿੰਟ ਯਾਰ, ਇੱਕ
ਬੰਦੇ ਫੜੇ ਗਏ ਆ।
ਯਾਰ ਦੇਖੋ, ਮੈਂ ਨਹੀਂ ਕੋਈ ਗੱਲ ਕੀਤੀ, ਜੋ ਮੈਂ ਤੁਸੀਂ ਦੇਖਿਆ, ਤੁਸੀਂ ਮੈਨੂੰ ਬ- ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ, ਮੇਰੇ ਕੋਲ ਵੀ ਰਾਈਟ ਹੈ।
ਬੰਦੇ ਫੜੇ ਗਏ।
ਆਪਾਂ ਕੀ ਦੇਖਿਆ ਉੱਥੇ ਦੱਸੋ? ਆਪਾਂ ਇੱਕ ਗੱਲ ਨੂੰ ਇੱਕ, ਅ, ਅੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ। It is a investigation, ਆਪਾਂ ਦੇਖ ਲੈਂਦੇ ਹਾਂ।
ਬਹੁਤ ਤੇਜ਼ ਸੀ ਨਾ ਸਰ, ਆਵਾਜ਼ ਬਹੁਤ।
ਨਹੀਂ, ਆਵਾਜ਼ ਮੇਰੀ ਗੱਲ ਸੁਣੋ ਇੱਕ ਮਿੰਟ, ਆਵਾਜ਼ ਕਿ- ਕਿਸ ਚੀਜ਼ ਦੀ
ਸਰ, ਧਮਾਕਾ ਬਹੁਤ ਦੂਰ ਤੱਕ ਸੁਣਿਆ ਗਿਆ ਜੀ ਲੋਕਾਂ ਵੱਲੋਂ।
ਸਰ, ਇੱਥੋਂ ਦੇ ਲੋਕ ਵੀ ਕਹਿ ਰਹੇ ਕਿ ਆਵਾਜ਼ ਬੜੀ ਆਈ ਸੀ।
ਇੰਨੀ ਤੇਜ਼ ਹੁੰਦੀ ਮੈਨੂੰ ਦੱਸੋ? ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼? ਯਾਰ ਇੱਕ ਮਿੰਟ ਯਾਰ, ਤੁਸੀਂ ਮੈਨੂੰ ਇੱਕ ਆਪ ਦੱਸ ਦਿਓ, ਸਾਰੇ ਪੜ੍ਹੇ ਲਿਖੇ ਲੋਕ ਹੋ, ਜੇ ਕੋਈ ਗ੍ਰਨੇਡ ਅਟੈਕ ਹੋਵੇ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ। ਨਾਲ ਕੰਧ ਹੈ, ਕੰਧ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ। ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਵੀ are not. ਦੇਖੋ, ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਅਫਵਾਹ ਫੈਲਾਉਣੀ is the worst thing for the society.
Sir, ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ?
ਯਾਰ ਸਾਰੀ ਗੱਲ ਹੀ ਦੇਖ ਰਿਹਾ। ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ। ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ।
ਸਰ, ਐਸਐਸਓਸੀ ਦਾ ਮੁਲਾਜ਼ਮ
ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ, ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ। ਉਹਨੇ ਆ ਕੇ ਇੰਸਪੈਕਟ ਕੀਤਾ, ਆਪਣੇ ਸੀਨੀਅਰਸ ਨੂੰ ਦੱਸਤਾ। ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਉਛਾਲਿਆ ਗਿਆ, ਮੈਂ ਵੀ ਆ ਗਿਆ। ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਹਾਂ ਇਸ ਚੀਜ਼ ਨੂੰ।
ਸਰ, ਐਸਐਸਓਸੀ ਦਾ ਮੁਲਾਜ਼ਮ ਅਮਰਜੀਤ ਸਿੰਘ, ਉਸਨੇ ਕਿ ਟ੍ਰਿਗਰ ਲੰਬਾ ਸੀ।
ਯਾਰ ਮੈਨੂੰ ਨਹੀਂ ਪਤਾ ਕੌਣ ਐਸਓਸੀ ਸੀ, ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਹੈ। ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ ਜੀ। ਜੋ ਸਪੌਟ ਦੀ ਗੱਲ ਕਰ ਰਿਹਾ, ਕੌਣ ਬੰਦਾ ਤੀਜਾ ਐਵੇਂ ਅਫਵਾਹ ਫੈਲਾ ਜੇ। ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ, ਮੈਂ ਉਹਦਾ ਹੈਡ ਹਾਂ। ਸਿੰਪਲ ਗੱਲ ਹੈ। ਆਪਾਂ ਨੂੰ ਅਹ, ਮਤਲਬ ਇਨਵੈਸਟੀਗੇਸ਼ਨ ਕਰਨ ਵਾਸਤੇ ਸਗੋਂ ਸਗੋਂ ਤੁਸੀਂ ਟਾਈਮ ਦਿਓ। ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ, ਆਪਣੇ ਮੁਲਾਜ਼ਮਾਂ ਨੂੰ ਪੁੱਛਿਆ, ਕੋਈ ਲੁਕੋ ਕੇ ਇਹ ਗੱਲ ਕੀਤੀ ਨਹੀਂ।
ਸਰ, ਤੁਹਾਡੇ ਕੋਲ ਆਈ ਰਿਪੋਰਟ ਕਿ ਧਮਾਕੇ ਦੀ ਆਵਾਜ਼ ਦੂਰ ਦੂਰ ਤੱਕ ਗਈ ਹੈ ਜੀ?
ਨਹੀਂ, ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ। ਬਿਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ, ਮੈਨੂੰ ਇਦਾਂ ਲੱਗਿਆ ਵੀ ਕੋਈ ਚੀਜ਼।
ਸਰ, ਢਾਈ ਕਿਲੋਮੀਟਰ ਦੂਰ ਮੇਰਾ ਘਰ ਹੈ ਜੀ, ਮੈਨੂੰ ਧਮਾਕੇ ਆਵਾਜ਼ ਸੁਣੀ, ਮੈਂ ਤਾਂ ਤੇ ਪਹੁੰਚਿਆ ਜੀ।
ਬਦਰ ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਕੋਈ ਡਿਨਾਈ ਥੋੜਾ ਕਰ ਰਿਹਾ। ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਅਹ, ਧਮਾਕਿਆਂ ਦੀ ਆਵਾਜ਼ ਸੁਣਦੇ ਹੋ, ਇੱਥੇ ਮੈਰਿਜ ਪੈਲੇਸ 'ਚ ਵੀ ਸੁਣਦੇ ਹੋ।
ਬਿਲਕੁਲ ਠੀਕ ਹੈ ਸਰ ਤੁਹਾਡੀ ਗੱਲ।
ਉਹ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈ ਹਾਂ ਫਿਰ ਐਗਰੀ ਕਰਦੇ ਹੋ।
ਹਾਂ, ਬਿਲਕੁਲ ਐਗਰੀ ਕਰਦੇ ਹਾਂ ਸਰ।
ਮੈਂ ਤਾਂ ਤਾਂ ਹੀ ਕਹਿ ਰਿਹਾ, ਆਪਾਂ ਇਹਨੂੰ ਸੈਂਸੇਸ਼ਨਲਾਈਜ਼ ਨਾ ਕਰੀਏ। ਮੈਂ ਖੜਾ, ਮੈਨੂੰ ਥੋੜੀ ਵੈਰੀਫਾਈ ਹੋਰ ਕਰ ਲੈਣ ਦਿਓ ਸਾਰੀ ਗੱਲ, ਆਪਾਂ ਇਹਦੀ ਅਹ, ਤਾਂ ਕਿ ਕਨਕਲੂਜਨ ਦੇ ਵੱਲ ਤੁਰੀਏ।